ਕੱਢ ਕੁੜੀ ਜਿਹੜੀ ਤੈਨੂੰ ਲਈ ਤੀ।
ਆਹ ਦੇਖੋ ਜੀ ਸਾਡਾ ਠੇਕੇਦਾਰ, ਲੰਗਰ ਦੀ ਯੂਨੀਵਰਸਿਟੀ ਵਿੱਚ ਲੈ ਕੇ ਜਾਣੇ ਦੀ ਤਿਆਰੀ ਚੱਲ ਰਹੀ ਪੂਰੀ।
ਸਬਜ਼ੀ ਵਾਹਿਗੁਰੂ ਜੀ, ਵਾਹਿਗੁਰੂ ਜੀ ਪ੍ਰਸ਼ਾਦਾ ਜੀ, ਗਰਮਾ ਗਰਮ ਸਬਜ਼ੀ। ਆ ਬੇਟਾ ਸਿੰਗਲ ਬਣਾ ਯਾਰ, ਮੈਂ ਮੈਂ ਬਣਾ ਤੇਰਾ ਚਲਵੇ ਦੇ ਕੜਾਏ ਦੇ ਯਾਰ, ਮੇਰੇ ਯਾਦ ਹੀ ਨਹੀਂ ਰਹਿੰਦੀ। ਰੱਖ ਦੇ ਹੁਣ ਵਿੱਚੇ ਵੇਚ ਦੇ ਯਾਰ, ਮਾਰਕੀਟ ਨੂੰ ਘੱਟ ਇਕੱਠੀ ਕਰ ਲੈ ਇਹਨੂੰ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰੇ ਦੋਸਤਾਂ ਨੂੰ। ਜਿਵੇਂ ਕਿ ਪਤਾ ਹੀ ਹੈ, ਪੰਜਾਬ ਯੂਨੀਵਰਸਿਟੀ ਸੈਨੇਟ ਬਚਾਓ ਮੋਰਚਾ ਚੱਲ ਰਿਹਾ ਹੈ। ਦਿਨ ਪ੍ਰਤੀ ਦਿਨ ਜਿਹੜਾ ਲੰਗਰ ਦੀ ਸੇਵਾ ਹੈ, ਹਰ ਰੋਜ਼ ਵੱਖ-ਵੱਖ ਨਿਊ ਚੰਡੀਗੜ੍ਹ ਦੇ ਪਿੰਡਾਂ ਨੂੰ ਦਿੱਤੀ ਹੋਈ ਹੈ। ਸੋ ਅੱਜ ਦੀ ਜਿਹੜੀ ਸੇਵਾ ਹੈ, ਉੱਨੀ ਨਵੰਬਰ ਦੋ ਹਜ਼ਾਰ ਪੱਚੀ, ਕਿਹੜਾ ਪਿੰਡ? ਪੜੌਲ। ਪਿੰਡ ਪੜੌਲ ਦੀ ਨਗਰ ਪੰਚਾਇਤ ਤੇ ਗੁਰਦੁਆਰਾ ਸਾਹਿਬ ਵੱਲੋਂ ਨੌਜਵਾਨ ਜਿਹੜਾ ਲੰਗਰ ਲੈ ਕੇ ਅੱਜ ਉੱਨੀ ਤਰੀਕ ਦੀ ਇਹਨਾਂ ਦੀ ਡਿਊਟੀ ਸੀ, ਲੈ ਕੇ ਪਹੁੰਚ ਚੁੱਕੇ ਨੇ। ਕੜਾਹ ਪ੍ਰਸ਼ਾਦ ਤੇ ਲੰਗਰ ਹੈ ਜਿਹੜਾ ਉਹ ਅੱਜ ਉਸ ਪਾਸੇ ਟਰਾਲੀ ਵਾਲੇ ਪਾਸੇ ਚੱਲ ਰਿਹਾ। ਸੋ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਆ ਕੇ ਲੰਗਰ ਦੀ ਜਿਹੜੀ ਸੇਵਾ ਹੈ, ਆ ਕੇ ਲੰਗਰ ਛਕੋ ਜੀ। ਸੋ ਅਸੀਂ ਧੰਨਵਾਦ ਕਰਦੇ ਹਾਂ ਪਿੰਡ ਪੜੌਲ ਦੀ ਪੰਚਾਇਤ ਤੇ ਗੁਰਦੁਆਰਾ ਸਾਹਿਬਾਨ ਦਾ ਤੇ ਨੌਜਵਾਨਾਂ ਦਾ, ਜਿਹੜੇ ਕਿ ਵੱਡੀ ਜਿਹੜੀ ਸੇਵਾ ਇਸ ਲੜਾਈ ਦੇ ਵਿੱਚ ਲੈ ਕੇ ਪਹੁੰਚੇ ਨੇ। ਧੰਨਵਾਦ ਫੇਰ ਤੋਂ ਪੜੌਲ ਪਿੰਡ ਦੇ ਨੌਜਵਾਨਾਂ ਦਾ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੂਨੀਵਰਸਿਟੀ ਵਿੱਚ ਲੰਗਰ ਸਮਾਪਤ ਕਰਕੇ ਆਪਣੇ ਆਪਣੇ ਸੰਗਤਾਂ ਘਰਾਂ ਜਾਂਦੀਆਂ ਹੋਈਆਂ। ਲਾਈਟ ਆ ਰਹੀ, ਲਾਈਟ ਦਿਖ ਨਹੀਂ ਰਹੀ।